ਕੀੜੀਜ਼ ਵੀ ਕਿਹਾ ਸੀਗਾ ਵੀ ਵੀ ਜਿਹੜਾ ਵੀ ਸਰਪੰਚ ਹੁੰਦਾ ਉਹ ਪਿੰਡ ਦਾ ਮੁਖੀ ਹੁੰਦਾ ਪਿੰਡ ਦਾ ਮੋਤਬਰ ਬੰਦਾ ਹੁੰਦਾ ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ ਮੈਂ ਹੁਣ ਵੀ ਕਹਿਣਾ ਵੀ ਸਾਰੇ ਵੱਡੇ ਭਰਾ ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ ਸੋ ਇਹ ਵੀਰੇ ਵੱਡੇ ਭਰਾ ਜੀ ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹ ਹੀ ਕਹਿਣਾ ਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਵੀ ਪਲਾਤੀ ਆਪਾਂ ਬਾਕੀ ਮੈਂ ਥੋੜੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਚਲੋ ਤੁਹਾਨੂੰ ਦੇਖਣਗੇ ਜਿੰਨੇ ਵੀ ਭਰਾ ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਨੇ ਹੋ ਕਿਤੇ ਵੀ ਇੰਜੋਏ ਕਰਦੇ ਹੋ ਤਾਂ ਤੁਸੀਂ ਇਹ ਗਾਣਾ ਨਾਲ ਲਵਾਓ ਕੋਈ ਹੋਰ ਗਾਣਾ ਲਵਾ ਲਓ ਕੱਲ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ ਕਿਉਂਕਿ ਇੱਕ ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ ਸੋ ਆਪਣੇ ਹੋਰ ਬਥੇਰੇ ਗਾਣੇ ਆ ਲੱਖਾਂ ਗਾਣੇ ਆਉਂਦੇ ਆ ਆਪਾਂ ਜੇ ਇੰਜੋਏ ਕਰਨਾ ਕਿਸੇ ਹੋਰ ਗਾਣੇ ਤੇ ਇੰਜੋਏ ਕਰ ਲਓ ਸੋ ਪਲੀਜ਼ ਭਾਈਚਾਰਾ ਬਣਾ ਕੇ ਰੱਖੋ ਤੇ ਮੈਂ ਫੇਰ ਜਿੰਨੇ ਵੀ ਭਰਾ ਸਰਪੰਚ ਭਰਾ ਬੈਠੇ ਆ ਜਿੰਨੇ ਉਹਰੇ ਮੌਜੂਦ ਨੇ ਉਹਨਾਂ ਤੋਂ ਨਹੀਂ ਜਿੰਨੇ ਵੀ ਪੰਜਾਬ ਚ ਪੂਰੇ ਇੰਡੀਆ ਚ ਪੂਰੇ ਵਰਲਡ ਚ ਲਾ ਲਓ ਜਿੱਥੇ ਜਿੱਥੇ ਵੀ ਸਰਪੰਚਾਂ ਮੈਂ ਸਾਰੇ ਸਰਪੰਚਾਂ ਤੋਂ ਮਤਲਬ ਤੈਰ ਦਿਲ ਤੋਂ ਮਾਫੀ ਮੰਗਦਾ ਜੇ ਤੁਹਾਨੂੰ ਸਰਪੰਚਾਂ ਤੋਂ ਛੱਡੋ ਕਿਸੇ ਵੀ ਬੰਦੇ ਤੋਂ ਜੇ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਤਾਂ ਆਪ ਦਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ ਤੁਹਾਡੇ ਚਰਨਾਂ ਦੀ ਧੂੜ ਆ ਤੁਹਾਡੇ ਬੱਚੇ ਆ ਕਈ ਵਾਰ ਬੰਦੇ ਨੂੰ ਨਹੀਂ ਪਤਾ ਲੱਗਦਾ ਗਲਤੀਆਂ ਹੋ ਜਾਂਦੀਆਂ ਬਾਈ ਸਰ ਹੱਲ ਕੀ ਨਿਕਲਿਆ ਕੋਈ ਸੋਲੂਸ਼ਨ ਕੀ ਨਿਕਲਿਆ ਹੱਲ ਜੀ ਅਸੀਂ ਬੀ ਪਲਾਤੀ ਬਾਕੀ ਚਲੋ ਆਰਾਮ ਬਾਈ ਜਿੰਨੇ ਸਾਰੇ ਮੋਤਵਾਰ ਬੰਦੇ ਹੀ ਬੈਠੇ ਆ ਬਾਈ ਹੁਣ ਦੱਸ ਦੇਣਗੇ ਬੀਪ ਹੀ ਹਨਾ ਜੀ ਮੇਨ ਬੀ ਪਲਾਤੀ ਬਾਕੀ ਗਾਣਾ ਸਾਰੇ ਕਿਤੇ ਬੀਪ ਲੱਗ ਜਾਣੀਆਂ ਬਾਕੀ ਮੈਂ ਆਪਦੇ ਸੋਸ਼ਲ ਮੀਡੀਆ ਤੋਂ ਲਾਈਵ ਹੋ ਕੇ ਪਾ ਦੂੰਗਾ ਵੀ ਕਿਤੇ ਵੀ ਇਹ ਗਾਣਾ ਹੁਣ ਨਾ ਯੂਜ਼ ਕੀਤਾ ਜਾਵੇ ਤੇ ਜਿੱਥੇ ਤੁਸੀਂ ਡੀਜੇ ਤੇ ਲਵਾਉਣਾ ਉਥੇ ਨਾ ਲਵਾਓ ਸਰ ਸਭ ਤੋਂ ਵੱਡੀ ਗੱਲ ਆ ਦੋ ਸ਼ੋਅ ਲਾਏ ਤੁਹਾਡੇ ਵੱਲੋਂ ਗਾਣਾ ਵੀ ਨਹੀਂ ਗਾਇਆ ਗਿਆ ਇਹਨੂੰ ਕਿਵੇਂ ਦੇਖਦੇ ਕਿਹੜਾ ਜੀ ਮੰਨ ਲਓ ਸਰਪੰਚ ਆਲਾ ਗਾਣਾ ਨਹੀਂ ਗਾਇਆ ਦੋ ਸ਼ੋਅ ਲਾ ਕੇ ਆਏ ਤੁਸੀਂ ਫੇਰ ਵੀ ਲੋਕਾਂ ਦੀ ਮੰਗ ਸੀ ਤੁਸੀਂ ਗਾਣਾ ਨਹੀਂ ਇਹਨੂੰ ਕਿਵੇਂ ਦੇਖ ਹਾਂ ਉਹ ਤਾਂ ਬਾਈ ਇਦਾਂ ਜੀ ਵੀ ਜਿਵੇਂ ਹੁਣ ਕਈ ਰ ਕੋਈ ਬੰਦਾ ਆਉਂਦਾ ਜੀ ਉਹ ਆ ਕੇ ਕਹਿੰਦਾ ਬਾਈ ਉਹ ਗਾਣਾ ਗਾ ਤੁਸੀਂ ਹੋਰ ਦਾ ਹੋਰ ਜੀ ਅੱਜ ਮੈਂ ਤੁਸੀਂ ਪਤਾ ਕਰ ਲਿਓ ਜੀਰੇ ਜੀਰੇ ਪਿੰਡ ਦਾ ਜੀ ਮੌਜੂਦਾ ਸਰਪੰਚ ਆ ਬਾਈ ਗੁਰਪ੍ਰੀਤ ਸਰਪੰਚ ਮੈਂ ਉਹਨਾਂ ਦੇ ਸ਼ੋਅ ਲਾ ਕੇ ਆਇਆ ਜੀ ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਸੀ ਆਪਦਾ ਉਹਦਾ ਬਾਈ ਦਾ ਵਿਆਹ ਸੀ ਗੋਪੀ ਸਰਪੰਚ ਬਰਾੜ ਦਾ ਤੇ ਉੱਥੇ ਮੈਨੂੰ ਤਿੰਨ ਚਾਰ ਬੰਦਿਆਂ ਨੇ ਗਿਆ ਮੈਨੂੰ ਕਹਿੰਦੇ ਬਾਈ ਵੀ ਸ਼ੋਅ ਅੱ비 ਗਾਣਾ ਲਾ ਮੈਂ ਉਹਨੂੰ ਕਿਹਾ ਮੈਂ ਕਿਹਾ ਬਾਈ ਵੀ ਆਪਣਾ ਭਰਾ ਹੈਗਾ ਮੌਜੂਦਾ ਸਰਪੰਚ ਆ ਤੇ ਯਾਰ ਕਾ ਨੂੰ ਮੈਂ ਕਿਹਾ ਤੁਹਾਨੂੰ ਪਤਾ ਹੀ ਆ ਵੀ ਆਪਣਾ ਰੌਲਾ ਚੱਲੀ ਜਾਂਦਾ ਹਨਾ ਤੇ ਉਹ ਸਮਝ ਗਏ ਬਾਈ ਤੇ ਕੱਲ ਵਾਲੇ ਸ਼ੋਅ ਤੇ ਵੀ ਇਦਾਂ ਹੋਇਆ ਲੋਕ ਸਮਝ ਜਾਂਦੇ ਆ ਬਾਈ ਜੇ ਤੁਸੀਂ ਪਿਆਰ ਨਾ ਕਹਿੰਦੇ ਤਾਂ ਹਰ ਇੱਕ ਬੰਦਾ ਸਮਝ ਜਾਂਦਾ ਜੇ ਤੁਸੀਂ ਆਕੜ ਨਾ ਕਹੋਗੇ ਵੀ ਯਾਰ ਜਾ ਮੈਂ ਨਹੀਂ ਗਾਉਂਦਾ ਤੇ ਫਿਰ ਉਹ ਆਕੜ ਨਾ ਫਿਰ ਤੁਹਾਨੂੰ ਪਤਾ ਹੀ ਆ ਆਕੜ ਦਾ ਮਸਲੇ ਵਿਗੜ ਜਾਂਦੇ ਆ ਸੋ ਸਰ ਸੋਡੇ ਕੋਲੋਂ ਲਾਈਵ ਜਾਣ ਕੇ ਇਹ ਗਾਣਾ ਗਾਇਆ ਨਹੀਂ ਜਾਊ ਸਟੇਟ ਨਹੀਂ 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 ਗਾਉਂਦੇ ਵੀਰੇ ਨਹੀਂ ਗਾਉਂਦੇ ਜੇ ਗਾਇਆ ਜਾਊ ਤਾਂ ਇਹ ਟੱਪਾ ਨਹੀਂ ਗਾਇਆ ਜਾਊ ਮਤਲਬ ਮੇਨ ਗੱਲ ਇਹ ਆ ਵੀ ਜਿਹੜੀਆਂ ਇਹ ਲਾਈਨਾਂ ਨੇ ਇਹ ਨਹੀਂ ਗਾਈਆਂ ਜਾਣਗੀਆਂ ਹਾਂ ਜੀ ਹਾਂ ਸਰ ਜਿਹੜਾ ਅੱਜ ਮਸਲਾ ਹੱਲ ਹੋਇਆ ਹੈਗਾ ਉਹ ਪਿਆਰ ਸਤਿਕਾਰ ਦਾ ਕਹਿ ਰਹੇ ਤੁਸੀਂ ਉਹ ਪਿਆਰ ਸਤਿਕਾਰ ਹੀ ਹੈ ਜੀ ਇਹ ਸਾਰੇ ਵੱਡੇ ਭਰਾ ਆ ਗਏ ਵੱਡੇ ਭਰਾ ਬੈਠੇ ਆ ਵੱਡੇ ਭਰਾ ਪਿਓ ਵਰਗੇ ਹੁੰਦੇ ਆ ਇਹ ਪਿਆਰ ਸਤਿਕਾਰ ਹੀ ਹੈ ਜੀ ਜੇ ਪਿਆਰ ਸਤਿਕਾਰ ਨਾ ਹੁੰਦਾ ਤਾਂ ਇਹ ਮਸਲਾ ਪਹਿਲਾਂ ਹੀ ਵਧਿਆ ਹੋਇਆ ਹੋਰ ਵੱਧ ਜਾਣਾ ਸੀ ਸਮਝਦੇ ਹੋ ਨਾ ਤੇ ਹਾਂ ਜੀ ਜੀ ਨਹੀਂ ਬਹੁਤ ਬਹੁਤ ਸ਼ੁਕਰੀਆ ਬਾਜੀ ਤੁਹਾਡੇ ਬਰਨਾਲਾ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਸਰ ਅਪਾ ਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਇਹ ਜੀ ਬਸ ਪਿਆਰ ਨਾਲ ਰਹੋ ਸਾਰੇ ਜਣੇ ਭਾਈਚਾਰਾ ਬਣਾ ਕੇ ਰੱਖੋ ਤੇ ਛੋਟਾ ਜਿਹਾ ਪੰਜਾਬ ਆਪਣਾ ਬਹੁਤ ਹੀ ਥੋੜੇ ਜੇ ਲੋਕ ਰਹਿੰਦੇ ਆ ਆਪਾਂ ਅੱਧਾ ਪੰਜਾਬ ਆਪਣਾ ਬਾਹਰ ਚਲਾ ਗਿਆ ਤੇ ਕਿਸੇ ਪ੍ਰਤੀ ਬੈਰ ਵਿਰੋਧ ਨਾ ਰੱਖੋ ਬਸ ਪਿਆਰ ਨਾਲ ਰਹੋ ਸਰਬੱਤ ਦੇ ਭਲੇ ਦੀ ਅਰਦਾਸ ਕਰੋ ਗਾਣੇ ਚੱਲੀ ਜਾਂਦੇ ਸੀ ਅਸੀਂ ਫਲੋਚ ਚੱਲੀ ਜਾਂਦੇ ਸੀ ਜਿਵੇਂ ਮੇਰੀ ਮੂਵੀ ਚੱਲੀ ਜਾਂਦੀ ਐ ਹੋਰ ਬਹੁਤ ਕੰਮ ਹੈ ਨਾ ਉਹ ਜਿਵੇਂ ਫਲੋ ਫਲੋ ਚ ਅਸੀਂ ਗਾਣਾ ਰਿਕਾਰਡ ਕਰ ਰਹੇ ਸੀ ਉਦੋਂ ਪੰਜ ਸੱਤ ਬੰਦੇ ਬੈਠੇ ਸੀ ਮੇਰੀ ਆਦਤ ਸ਼ੁਰੂ ਤੋਂ ਰਹੀ ਐ ਜੀ ਜਦੋਂ ਮੈਂ ਕੋਈ ਗਾਣਾ ਕਰਦਾ ਮੈਂ ਆਪਦੇ ਦੋ ਚਾਰ ਸੱਜਣ ਮਿੱਤਰਾਂ ਨੂੰ ਸੁਣਾਉਣਾ ਵੀ ਇਹ ਕਿਸੇ ਦੇ ਵਿਵਾਦ ਦਾ ਕਾਰਨ ਤਾਂ ਨਹੀਂ ਬਣੂ ਜਾਂ ਕੁਝ ਵੀ ਜੀ ਉਹ ਮੇਰੇ ਆਲੇ-ਦਾਲੇ ਜਿਹੜੇ ਪੰਜ ਚਾਰ ਬੰਦੇ ਬੈਠੇ ਸੀ ਨਾ ਉਹ ਮੇਰੇ ਵੱਡੇ ਭਰਾ ਸੀ ਚਿੱਟੀਆਂ ਦਾੜ੍ਹੀਆਂ ਵਾਲੇ ਸੀ ਦੋ ਬੰਦੇ ਮੈਂ ਉਹਨਾਂ ਨੂੰ ਗਾਣਾ ਸੁਣਾਇਆ ਮੈਂ ਕਿਹਾ ਯਾਰ ਬਾਈ ਮੈਨੂੰ ਆ ਗੱਲ ਸਹੀ ਨਹੀਂ ਲੱਗ ਰਹੀ ਵੀ ਯਾਰ ਇਹਦਾ ਕੋਈ ਬਵਾਦਤਾ ਨਹੀਂ ਬਣ ਜੂ ਗੱਲ ਉਹ ਮੈਨੂੰ ਕਹਿੰਦਾ ਨਹੀਂ ਨਹੀਂ ਯਾਰ ਇਹਦਾ ਕਾਦਾ ਬਵਾਦ ਬਣਨਾ ਮਤਲਬ ਉਹਨਾਂ ਨੇ ਮੈਨੂੰ ਦੋ ਤਿੰਨ ਗਾਣੇ ਨਹੀਂ ਐਗਜ਼ਾਮਪਲਾਂ ਦਿੱਤੀਆਂ ਵੀ ਇਦਾਂ ਦਾ ਉਹ ਆਇਆ ਪੈਰਾ ਚ ਥਾਣੇਦਾਰ ਰੋਲ ਦਾ ਵੀ ਲੈ ਲੈ ਤੂੰ ਸਰਪੰਚੀ ਸਰਕਾਰੀ ਪੈਸਾ ਖਾਵਾਂਗੇ ਵੀ ਐ ਕੁਝ ਨਹੀਂ ਹੁੰਦਾ ਤੂੰ ਕਰ ਦੇ ਮੈਂ ਚਲੋ ਜੀ ਮੈਂ ਉਹਨਾਂ ਦੀ ਜਿਵੇਂ ਵੀ ਲਾ ਲੋ ਇਹ ਗਲਤੀ ਹੋਣੀ ਸੀ ਜੀ ਇਹ ਸਾਰਾ ਕੁਝ ਹੋਣਾ ਸੀ ਜਿਵੇਂ ਕਰਮਾਂ ਚ ਲਿਖਿਆ ਸੀ ਜੀ ਉਹ ਜਿਹੜੀ ਚੀਜ਼ ਲਿਖੀ ਪ੍ਰਮਾਤਮਾ ਨੇ ਕਰਮਾਂ ਚ ਉਹ ਹੋ ਕੇ ਰਹਿਣੀ ਨਾ ਉਹਨੂੰ ਕੋਈ ਟਾਲ ਸਕਦਾ ਤੇ ਬਾਕੀ ਮੈਂ ਫੇਰ ਵੀ ਮੈਂ ਤਾਂ ਹੁਣ ਵੀ ਮੈਂ ਦੁਬਾਰੇ ਵੀ ਕੱਲ ਨੂੰ ਵੀ ਪਰਸ ਨੂੰ ਵੀ ਮੈਂ ਇਹ ਕਹਣਾ ਜੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਤਾਂ ਵੀਰੇ ਮਾਫ ਕਰਿਓ ਮੈਂ ਇਹ ਚੀਜ਼ਾਂ ਚ ਮੈਂ ਬਹੁਤ ਬਹੁਤ ਜ਼ਿਆਦਾ ਗਰੀਬੀ ਦੇਖ ਕੇ ਇੱਥੇ ਤੱਕ ਪਹੁੰਚਿਆ ਮੈਂ ਨਾ ਇਹ ਚੀਜ਼ਾਂ ਚ ਪੈਣਾ ਚਾਹੁੰਨਾ ਵੀਰੇ ਮੈਂ ਸਿੱਧੀ ਸਿੰਪਲ ਆਪਦੀ ਬਹੁਤ ਨਿਮਰਤਾ ਨਾਲ ਰੋਜੀ ਰੋਟੀ ਕਮਾਉਣੀ ਚਾਹੁੰਨਾ ਤੇ ਆਪਦੀ ਫੈਮਿਲੀ ਨੂੰ ਕਮਾਉਣੀ ਚਾਹੁੰਨਾ ਬਸ ਔਰ ਮੈਂ ਨਾ ਕਿਸੇ ਨਾਲ ਲੜਨਾ ਚਾਹਨਾ ਨਾ ਮੇਰਾ ਕਿਸੇ ਨਾਲ ਬੈਰ ਵਿਰੋਧ ਦਾ ਨਾ ਮੈਂ ਕਿਸੇ ਨਾਲ ਰੱਖਣਾ ਚਾਹਨਾ ਪਹਿਲਾਂ ਤਾਂ ਭਾਈ ਜੀ ਸਸਰੀਕਾਲ ਸਾਰਿਆਂ ਨੂੰ ਸਾਰੇ ਪੰਜਾਬ ਦੇ ਸਰਪੰਚਾਂ ਨੂੰ ਬੇਨਤੀ ਕਰਦੇ ਆਂ ਵੀ ਭਾਈ ਅੱਜ ਗਲਾਬ ਸਿੱਧੂ ਜੀ ਭਰਾ ਸਾਡੇ ਸਾਡੇ ਵਿੱਚ ਪਹੁੰਚੇ ਨੇਗੇ ਚਲੋ ਜਿਹੜਾ ਇੱਕ ਬਵਾਤ ਗਾਣਾ ਬਣਿਆ ਸੀਗਾ ਉਹਦੇ ਲਈ ਆਪਾਂ ਬਾਈ ਨੇ ਸੰਪਰਕ ਕਰਿਆ ਇਹ ਕਹਿੰਦਾ ਵੀ ਬਾਈ ਮੈਥੋਂ ਜਿਵੇਂ ਵੀ ਗਲਤੀ ਦੇ ਵਿੱਚ ਗਾਇਆ ਗਿਆ ਬਾਈ ਨੇ ਗਲਤੀ ਮੰਨੀ ਉਸ ਚੀਜ਼ ਦੀ ਬਿਗਾ ਹਾਂ ਵਾਸਤੇ ਬਾਈ ਨੇ ਇਹ ਵੀ ਕਿਹਾ ਮੈਂ ਕਿਸੇ ਪ੍ਰੋਗਰਾਮ ਤੇ ਗੀਤ ਨਹੀਂ ਗਾਉਂਗਾ ਉਹ ਜਿਹੜਾ ਸਰਪੰਚ ਵਾਲਾ ਪਹਿਰਾ ਤੇ ਵੀ ਵੀ ਲੱਗ ਗਈ ਵੀ ਉਹ ਸਰਪੰਚ ਵਾਲਾ ਗਾਣਾ ਨਹੀਂ ਬਜੂਗਾ ਪੂਰਾ ਉਹ ਕੱਟਿਆ ਗਿਆ ਉਤੋਂ ਤੇ ਆਪਾਂ ਨੂੰ ਭਰੋਸਾ ਦਿਵਾਇਆਗਾ ਆਪਾਂ ਸਰਪੰਚਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਆ ਮੇਰੇ ਭਰਾਵਾਂ ਨੂੰ ਵੀ ਆਪਣਾ ਬੱਚਾਗਾ ਬਹੁਤ ਵਧੀਆਗਾ ਵੀ ਆਪਾਂ ਇਹਨਾਂ ਨੂੰ ਮਾਫ਼ ਕਰੀਏ ਆਪਾਂ ਮਾਫ਼ ਕਰਨ ਦੇ ਨਾਲ ਕੋਈ ਛੋਟੇ ਨਹੀਂ ਹੁੰਦੇ ਆਪਾਂ ਵੱਡੇ ਹੁੰਨੇ ਹੁੰਨੇ ਆ ਇਨਸਾਨ ਗਲਤੀਆਂ ਦਾ ਪੂਤ ਲਾਗਾ ਗਲਤੀਆਂ ਹੋ ਜਾਂਦੀਆਂ ਜਿਗੀਆਂ ਬਾਈ ਨੇ ਪਹਿਲਾਂ ਵੀ ਲਾਈਵ ਹੋ ਕੇ ਗਲਤੀ ਮੰਨੀ ਸੀਗੀ ਹੁਣ ਵੀ ਆ ਕੇ ਸਾਡੇ ਸਰਪੰਚ ਭਰਾਵਾ ਚ ਮੰਨੀ ਆ ਗਲਤੀ ਚਲੋ ਕੋਸ਼ਕ ਸਰਪੰਚ ਸਾਡੇ ਅਜੇ ਥੋੜੀ ਆ ਜਾਂ 20 30 ਸਰਪੰਚ ਆਇਆ ਅੱਜ ਚਲੋ ਨਹੀਂ ਆ ਸਕੇ ਕੋਸ਼ਕ ਵੀਰ ਸਾਡੇ ਤੇ ਨਾਰਾਜ਼ ਵੀ ਕਰਨਗੇ ਵੀ ਸਾਨੂੰ ਨਹੀਂ ਬੁਲਾਇਆ ਗਿਆ ਮੌਕੇ ਨਾਲ ਉਹ ਹੋਇਆ ਚਲੋ ਬਾਈ ਨਾਲ ਸੱਟ ਸਫਾਈ ਹੋਈ ਐ ਕਹਿੰਦੇ ਵੀ ਅਸੀਂ ਗਾਣਾ ਇਹ ਨਹੀਂ ਦੀਜਾਂ ਤੇ ਨਾ ਲਾਵਾਂਗੇ ਇਤੋਂ ਬਾਅਦ ਕਿਸੇ ਪ੍ਰੋਗਰਾਮ ਤੇ ਗਾਣਾ ਨਹੀਂ ਲਾਉਂਦੇਗੇ ਜਿਹੜੇ ਡੀਜੇ ਵਾਲੇ ਹੈਗੇ ਜੇਕਰ ਗਾਣਾ ਯਾਨੀ ਕਿ ਉਹ ਟੱਪੇ ਨੂੰ ਲਾਉਂਦਾ ਉਹਦੇ ਬਾਰੇ ਕੀ ਮੰਗ ਪੱਤਰ ਦਿੱਤਾ ਯਾਰ ਰੈਡੀ ਸੀ ਨੂੰ ਉਦੇ ਬਾਅਦ ਤੇ ਹਾਂਜੀ ਉਹਦੇ ਤੇ ਰੱਖਾਂਗੇ ਬੈਨ ਵੀ ਜਿਹੜਾ ਕੋਈ ਵੀ ਪ੍ਰੋਗਰਾਮ ਇਹੇ ਕਰਾਉਂਦਾਗਾ ਵੀ ਡੀਜੇ ਲਾਊਗਾ ਉਹਦੇ ਤੇ ਆਪਦਾ ਕਾਨੂੰਨੀ ਕਾਰਵਾਈ ਆਪਾਂ ਮੰਗ ਪੱਤਰ ਡੀਸੀ ਸਭ ਨੂੰ ਦੇਵਾਂਗੇ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਕਰੋ ਕਿਉਂ ਗਾਣਾ ਡਾਊਨਲੋਡ ਹੋ ਜਾਣਾ ਜੀ ਇਹ ਗਾਣਾ ਦਾ ਜਿਹੜਾ ਸਰਾਰਤੀ ਅੰਸਰ ਆ ਉਹਦਾ ਵਜਾਊਗਾ ਉਹ ਸਰਾਰਤੀ ਅੰਸਰ ਇਹ ਤਾਂ ਵਿਚਾਰਾ ਗਾ ਕੇ ਬਿਸਤਾਰਿਆਗਾ ਕਿਉਂਕਿ ਸਾਰੇ ਭਰਾਵਾਂ ਨਾਲ ਹੀ ਇਹ ਦਿਲੋਂ ਪਿਆਰ ਕਰਦਾ ਪਹਿਲਾਂ ਤੋਂ ਜੁੜੇ ਵਿਆਂ ਅਸੀਂ ਸਰਪੰਚ ਹੋਣ ਦੇ ਨਾਂ ਦੇ ਚਾਹੇ ਸੀ ਥੋੜਾ ਜਿਹਾ ਪ੍ਰਦਰਸ਼ਨ ਕਰਿਆ ਵੀ ਆ ਆ ਕੱਢ ਕੇ ਦੇਖ ਲੋ ਅਸੀਂ ਹਜੇ ਤੱਕ ਕਣਪੋਲੋ ਨਹੀਂ ਕਰਿਆ ਬਾਈ ਨੂੰ ਕਿਉਂਕਿ ਅਸੀਂ ਵੀ ਖੁਦ ਸੁਣਦੇ ਆਂਗੇ ਪਹਿਲਾਂ ਵੀ ਬਹੁਤ ਸਾਰੇ ਗਾਣੇ ਗਾਏ ਆ ਬਾਈ ਨੇ ਸਰਪੰਚੀ ਵਾਲਾ ਗਾਣਾ ਗਾਇਆ 40 ਲੱਖ ਚ ਪਊਗਾ ਸਾਡਾ ਰਹਿਣ ਦੇ ਟੈਗ ਸਰਪੰਚੀ ਦਾ ਬਹੁਤ ਸੋਨੇ ਗਾਣੇ ਗਾਏ ਆ ਬਾਈ ਨੇ ਕੋਈ ਗੱਲ ਨਹੀਂ ਬਾਈ ਨੇ ਗਲਤੀ ਮੰਨੀ ਆ ਬਹੁਤ ਸਾਰੇ ਸਰਪੰਚਾਂ ਨੂੰ ਹੱਥ ਜੋੜ ਕੇ ਬੇਨਤੀ ਆ ਮੈਂ ਕਰਨਦੀਪ ਸਿੰਘ ਮੀਤ ਪ੍ਰਧਾਨ ਸੈਨਾ ਬਲਾਕ ਤੋਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਬਾਈ ਕੋਈ ਗੱਲ ਨਹੀਂ ਚਲੋ ਗਲਤੀ ਬੰਦੇ ਤੋਂ ਹੁੰਦੀ ਆ ਜਿਹੜੇ ਬੰਦੇ ਨੇ ਗਲਤੀ ਮੰਨ ਲਈ ਬਹੁਤ ਵੱਡੀ ਗੱਲ ਹੈ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਅੱਗੇ ਮੰਗੀ ਤੁਸੀਂ ਹੋਰ ਜਿਹੜੇ ਸਰਪੰਚਾਂ ਨੂੰ ਕੀਪਿੰਗ ਕਰਨਾ ਚਾਹੂਗੇ ਦੇਖੋ ਜੀ ਜਿਹੜਾ ਇਹ ਵਿਵਾਦ ਛੱਡਿਆ ਸੀ ਖੁਦ ਬਰਨਾਲੇ ਤੁਸੀਂ ਛੱਡਿਆ ਸੀਗਾ ਸਾਡਾ ਨਾਮ ਗਰ ਕਲਾਕਾਰ ਆ ਬਹੁਤ ਉੱਚੇ ਪੱਧਰ ਤੇ ਅੱਜ ਬਾਈ ਆ ਬਕਰ ਇਹਨੂੰ ਤਰੱਕੀਆਂ ਦੇਵੇ ਹੋਰ ਬਲੰਦੀਆਂ ਸੂਵੇ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇੱਥੇ ਵਿਵਾਦ ਛੱਡਿਆ ਸੀ ਇੱਥੇ ਖਤਮ ਹੋ ਜਾਏ ਕਿਉਂਕਿ ਭਰਾ ਨੂੰ ਨਾਮ ਪਰੇਸ਼ਾਨ ਕਰਿਆ ਜਾਵੇ ਗਾਹਾਂ ਵਾਸਤੇ ਇਹ ਸੋਚ ਸਮਝ ਕੇ ਗਾਉਣਗੇ ਗਲਤੀ ਇਹਨਾਂ ਨੇ ਬਾਈ ਨੇ ਬੰਨੀ ਆ। ਹਾਂਜੀ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ ਮੈਂ ਸਰਪੰਚ ਰਾਮ ਸਿੰਘ ਉਗੋਕੇ ਇੱਕ ਮਸਲਾ ਪੱਖਿਆ ਸੀਗਾ ਜੀ ਸਾਡੇ ਬਾਈ ਗਲਾਬ ਸਿੰਘ ਜੀ ਤੱਕ ਗੀਤ ਆਇਆ ਸੀਗਾ ਕੋਈ ਸਰਪੰਚਾਂ ਦੇ ਆਪੋ ਜਿਹੇ ਬੋਲੇਗੇ ਸੀ ਸ਼ਬਦ ਤੇ ਅਸੀਂ ਕੱਲ ਇੱਥੇ ਆਏ ਸੀ ਸਾਡੇ ਬਲਾਕ ਦੇ ਸਰਪੰਚ ਜ਼ਿਲ੍ਹੇ ਦੇ ਸਰਪੰਚ ਇਕੱਠੇ ਹੋਏ ਸੀਗੇ ਜੀ ਤੇ ਕੁਝ ਸਰਪੰਚ ਨਹੀਂ ਆ ਸਕੇ ਜੀ ਤੇ ਉਹਦਾ ਅਸੀਂ ਫਿਰ ਉਸ ਤੋਂ ਬਾਅਦ ਜਿਹੜਾ ਵੀ ਕੋਈ ਲੀਕੈਸ਼ ਪ੍ਰੋਗਰਾਮ ਹੈ ਫਿਰ ਸੋਮਵਾਰ ਦਾ ਲੀਕ ਲੈਸ ਇਸ ਦੇ ਡੀਸੀ ਦਫ਼ਤਰ ਵੀ ਆਉਣਾ ਸੀ ਜੋ ਵੀ ਕੋਈ ਫੈਸਲਾ ਲੈਣਾ ਸਾਡੇ ਬਲਾਕ ਦੇ ਪ੍ਰਧਾਨ ਪੰਚਾਇਤ ਪ੍ਰਧਾਨ ਤੇ ਹੋਰ ਜ਼ਿਲ੍ਹੇ ਦੇ ਪ੍ਰਧਾਨ ਆ ਰਹੇ ਸੀ ਸਾਰੀ ਪੰਚਾਇਤਾਂ ਦੇ ਸਰਪੰਚ ਆ ਰਹੇ ਸੀ ਜੀ ਤੇ ਉਸ ਤੋਂ ਬਾਅਦ ਉਹ ਤੋਂ ਪਹਿਲਾਂ ਅਸੀਂ ਮੰਡੇ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਜੀ ਅਚਾਨਕ ਹੀ ਸਿੱਧੂ ਭਾਈ ਦਾ ਫੋਨ ਆਇਆ ਵੀ ਸਾਨੂੰ ਆਰਜੈਂਟੀ ਇੱਥੇ ਬੁਲਾਇਆ ਗਿਆ ਵੀ ਭਾਈ ਜੀ ਆਪਾਂ ਬੈਠ ਕੇ ਕੋਈ ਡਿਸਕਸਸ਼ਨ ਕਰਨੀ ਆ ਤੇ ਅਸੀਂ ਫਿਰ ਨਾਲ ਦੇ ਨਾਲ ਗਰੁੱਪ ਚ ਮੈਸੇਜ ਵੀ ਭੇਜੇ ਵੀ ਪਾਈ ਜਿਹੜੇ ਵੀ ਸਰਪੰਚ ਚ ਬੁਆਇਸ ਨੂੰ ਸੁਣਦੇ ਨੇ ਅਸੀਂ ਕਾਲਜ ਵੀ ਕੀਤੀ ਕਈਆਂ ਨੂੰ ਤੇ ਆਏ ਵੀ ਨੇ ਪਹੁੰਚੇ ਵੀ ਨੇ ਕਿਉਂਕਿ ਟਾਈਮ ਦੇ ਕੰਮ ਦੇ ਟਾਈਮ ਹੋਣ ਕਾਰਨ ਜਾਨੀ ਕਿ ਜਿਆਦਾ ਹੁਣ ਤੁਹਾਨੂੰ ਪਤਾ ਹੀ ਹੈ ਝੋਨੇ ਦਾ ਟਾਈਮ ਹੈ ਜੀ ਜਿਹੜੀ ਦਾ ਸਰਪੰਚ ਬਿਜ਼ੀ ਨੇ ਕੰਮ ਸਾਨੂੰ ਪਤਾ ਹਰ ਇੱਕ ਘਰ ਦੇ ਵਿੱਚ ਕੰਮ ਧੰਦੇ ਚੱਲਦੀ ਨੇ ਜੀ ਤੇ ਅਸੀਂ ਉਹ ਬਾਈ ਜੀ ਆ ਕੇ ਬੈਠੇ ਉਹਨਾਂ ਨੇ ਇਸ ਚੀਜ਼ ਦੀ ਸੌਰੀ ਫੀਲ ਕੀਤੀ ਆ ਵੀ ਗਲਤੀ ਹੋਈ ਹੈ ਵੀ ਅੱਗੇ ਤੋਂ ਜਾਨੀ ਕਿ ਕਿਸੇ ਦੇ ਵੀ ਖਿਲਾਫ ਕੋਈ ਸ਼ਬਦ ਨਹੀਂ ਬੋਲੇ ਜਾਊਗਾ ਮਸਲਾ ਹੁਣ ਸਰਪੰਚਾਂ ਦਾ ਸੀ ਸਰਪੰਚਾਂ ਦੇ ਖਿਲਾਫ ਉਹ ਗੀਤ ਦਾ ਜਾਨੀ ਕਿ ਕੋਸ਼ਿਸ਼ ਵੀ ਅਸੀਂ ਬੀ ਪਲਾ ਦਿੱਤੀਆਂ ਜੀ ਕਿਸੇ ਲੈ ਪ੍ਰੋਗਰਾਮ ਦੇ ਵਿੱਚ ਜੀ ਇਸ ਤਰ੍ਹਾਂ ਦਾ ਕੋਈ ਗੀਤ ਨਹੀਂ ਗਾਇਆ ਜਾਊਗਾ ਇਹਨਾਂ ਨੇ ਆਪਣੇ ਜਿੰਨੇ ਵੀ ਚਾਹਵਾਨ ਨੇ ਜੀ ਪਸੰਦੀ ਦੇ ਇਹਨਾਂ ਦੇ ਜਾਨੀ ਕਿ ਇਹਨਾਂ ਨੂੰ ਫੋਲੋਅਰ ਜਿੰਨੇ ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਬਾਈ ਜੀ ਵੀ ਇਹ ਗੀਤ ਮੇਰੇ ਸ਼ਬਦ ਕਿਸੇ ਦੇ ਜਾਨੀ ਕਿ ਮੌਤ ਦਾ ਕਾਰਨ ਜਾਂ ਕਿਸੇ ਹਾਦਸੇ ਦਾ ਕਾਰਨ ਨਾ ਬਣ ਜਾਣ ਵੀ ਇਹ ਕਿਸੇ ਵੀ ਤਰ੍ਹਾਂ ਦਾ ਗੀਤ ਨੂੰ ਨਾ ਗਾਇਆ ਜਾਵੇ ਸਾਡੀ ਸਤਿ ਸ਼੍ਰੀ ਅਕਾਲ ਅਸੀਂ ਦੇਖੋ ਜੀ ਮਾਫੀ ਮੰਗਲਣਾ ਜਾਂ ਮਾਫ ਕਰ ਲੈਣਾ ਕੋਈ ਬੰਦਾ ਛੋਟਾ ਵੱਡਾ ਨਹੀਂ ਹੋ ਜਾਂਦਾ ਜੀ ਹਨ ਅਸੀਂ ਚਾਹੁੰਦੇ ਸੀ ਸਾਡੇ ਸਰਪੰਚ ਜੂਨੀਅਰ ਦੀ ਹੀ ਸੀ ਵੀ ਸਾਡੇ ਵਿੱਚ ਆ ਕੇ ਬੈਠ ਕੇ ਸਾਨੂੰ ਸੈਟੀਸਫਾਈ ਕਰਨ ਉਹ ਆਏ ਨੇ ਜੀ ਉਹਨਾਂ ਨੇ ਆਪ ਕਾਲ ਕਰਕੇ ਸਾਨੂੰ ਬੁਲਾਇਆ ਅਸੀਂ ਪਹੁੰਚੇ ਸਾਡੇ ਕੁ ਸਰਪੰਚਾਇਸ ਨੇ ਨਹੀਂ ਪਹੁੰਚੇ ਅਸੀਂ ਉਹਨਾਂ ਤੋਂ ਵੀ ਮਾਫੀ ਚਾਹੁੰਦੇ ਆ ਵੀ ਕਿਤੇ ਇਦਾਂ ਨਾ ਕਹਿਣ ਪ੍ਰਧਾਨ ਜੀ ਨੇ ਵੀ ਦੱਸ ਦਿੱਤੀ ਆ ਵੀ ਸਾਨੂੰ ਬੁਲਾਇਆ ਨਹੀਂ ਜੀ ਦੇਖੋ ਅਸੀਂ ਮੈਸੇਜ ਕੀਤੇ ਆ ਜੀ ਇਹਨਾਂ ਨੇ ਵੀ ਸਾਨੂੰ ਵਾਦਾ ਕੀਤਾ ਵੀ ਜਦੋਂ ਵੀ ਤੁਸੀਂ ਸਾਨੂੰ ਇਕੱਠ ਕਰਕੇ ਬੁਲਾਓਗੇ ਅਸੀਂ ਉਸੇ ਟਾਈਮ ਹੀ ਤੁਹਾਨੂੰ ਆਵਾਂਗੇ ਤੁਹਾਡੇ ਕੋਲ ਪਹੁੰਚਾਂਗੇ ਜੀ ਗਰਜੀਤ ਸਿੰਘ ਆ ਜੀ ਅੱਜ ਗਲਾਬ ਸਿੱਧੂ ਨੇ ਮੰਨ ਕੇ ਚਲੋ ਵੀ ਰੈਸਟੌਰ ਆ ਦੇ ਵਿੱਚ ਸਾਰੇ ਸਰਪੰਚ ਬਰਨਾਲੇ ਦੇਆਂ ਨੂੰ ਸਾਦਾ ਦਿੱਤਾ ਸੀਗਾ ਵੀ ਉੱਥੇ ਆ ਮੰਨ ਕੇ ਚਲੋ ਵੀ ਅਸੀਂ ਨਾਲ ਜਿਹੜੀ ਗੀਤ ਨੂੰ ਲੈ ਕੇ ਜਿਹੜਾ ਸਰਪੰਚੀ ਨੂੰ ਲੈ ਕੇ ਵੀ ਉਹਨਾਂ ਡਿਸਕਸ ਕਰਨੀ ਆ ਤੇ ਉਹਨਾਂ ਨੇ ਇੱਥੇ ਆ ਕੇ ਸਾਰੇ ਸਰਪੰਚਾਂ ਤੋਂ ਵਾਕਿਆ ਦਾ ਇਕੱਲੇ ਬਰਨਾਲੇ ਜ਼ਿਲ੍ਹੇ ਦੇ ਨਹੀਂ ਸਾਰੇ ਵੀ ਮੰਨ ਕੇ ਚਲੋ ਪੰਜਾਬ ਦੇ ਵਰਲਡ ਲੈਵਲ ਤੇ ਵੀ ਉਹਨਾਂ ਨੇ ਇਹ ਗੱਲ ਕਹੀ ਆ ਵੀ ਮੈਂ ਮਾਫੀ ਚਾਹੁੰਦਾ ਜਿਨ੍ਹਾਂ ਦੇ ਵੀ ਮਨ ਨੂੰ ਠੇਸ ਪਹੁੰਚੀ ਆ ਤੇ ਇੱਥੇ ਆ ਕੇ ਉਹਨਾਂ ਨੇ ਆਪਣੀ ਮੰਨ ਕੇ ਚਲੋ ਵੀ ਸਾਰੇ ਸਰਪੰਚਾਂ ਦੇ ਵਿੱਚ ਹੱਥ ਜੋੜ ਕੇ ਮਾਫੀ ਮੰਗੀ ਆ ਜੀ ਕਿਵੇਂ ਲੱਗਦਾ ਅੱਗੇ ਨੂੰ ਜਿਹੜੇ ਗਾਣੇ ਚੱਲ ਰਹੇ ਹੈਗੇ ਡਾਊਨਲੋਡ ਹੋਏ ਹੈਗੇ ਭਾਈ ਜੀ ਉਹ ਜਿਹੜੇ ਡਾਊਨਲੋਡ ਗੀਤ ਹੋਏ ਨੇ ਉਹਨਾਂ ਨੇ ਆਪ ਤੇ ਜਿਹੜੇ ਮੰਨ ਕੇ ਚਲੋ ਫੋਲੋਅਰ ਨੇ ਦਰਸ਼ਕ ਨੇ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਵੀ ਉਹ ਜਿਹੜੇ ਆਪਣੇ ਗੀਤ ਨੇ ਉਹ ਨਾ ਚਲਾਉਣ ਹੋਰ ਲੱਖਾਂ ਗੀਤ ਨੇ ਵੀ ਉਹਨਾਂ ਨੂੰ ਸੁਣ ਲੈਣ ਤਾਂ ਕਿ ਇੱਕ ਛੋਟੀ ਜੀ ਗਲਤੀ ਕਾਰਨ ਕਿਸੇ ਦੇ ਕੋਈ ਨੁਕਸਾਨ ਨਾ ਹੋ ਜਾਵੇ ਕਿਉਂਕਿ ਪਿੰਡਾਂ ਦੇ ਵਿੱਚ ਹਮੇਸ਼ਾ ਡੀਜੇ ਦੇ ਉੱਪਰ ਇੱਕ ਦੂਜੇ ਨੂੰ ਗੀਤ ਲਾ ਕੇ ਸੁਣਾਏ ਜਾਂਦੇ ਆ ਉਹ ਇੱਕ ਵੱਡੇ ਬਵਾਦ ਬਣ ਜਾਂਦੇ ਆ ਉੱਥੇ ਕਤਲਾਂ ਤੱਕ ਵੀ ਗੱਲ ਜਿਹੜੀ ਪਹੁੰਚ ਜਾਂਦੀ ਹੈ ਜੀ ਇੱਕ ਗੱਲ ਪੱਤਰ ਵੀ ਦਿੱਤਾ ਜਾ ਰਿਹਾ ਕੋਈ ਇਹ ਕੱਲ ਨੂੰ ਡੀ ਸਾਹ ਨੂੰ ਜੀ ਮੰਗ ਪੱਤਰ ਦਿੱਤਾ ਜਾ ਰਿਹਾ ਜੀ ਇਹ ਡੀਜਨ ਦੇ ਸਬੰਧ ਦੇ ਵਿੱਚ ਦਿੱਤਾ ਜਾ ਰਿਹਾ ਵੀ ਜਿਹੜੇ ਡੀਜਨ ਵਾਲੇ ਨੇ ਜੀ ਉਹਨਾਂ ਨੂੰ ਵਾਕਿਆਤਾ ਬੁਲਾਇਆ ਜਾਵੇ ਤਾਂ ਕਿ ਉਹ ਡੀਜਨ ਤੇ ਜਿਹੜੇ ਵਿਹਾਂ ਦੇ ਵਿੱਚ ਗੀਤ ਨਾ ਵਜਾਉਣ ਜਿਹੜੇ ਹੋਰ ਵੀ ਅ ਸਰਾਰਤੀ ਅੰਸਰ ਨੇ ਜਿਵੇਂ ਮਨ ਲੇ ਕੋ ਟਰੈਕਟਰਾਂ ਦੇ ਲਾਲੋ ਹੋਰ ਲਾਲੋ ਜਿਹੜੇ ਗੀਤ ਵਜਾਉਂਦੇ ਆ ਤੇ ਉਹ ਨਾ ਵਜਾਉਣ ਜੀ ਇੱਕ ਗਲਾਬ ਸਿੱਧੂ ਬੋਲੋ ਇੱਕ ਗੱਲ ਆਖੀ ਹੈ ਮੇਤੋਂ ਲਾਈਵ ਵੀ ਨਹੀਂ ਮੈਂ ਸ਼ੋਅ ਤੇ ਇਹ ਗਾਣਾ ਗ ਬਾਈ ਜੀ ਉਹ ਮੰਨ ਕੇ ਚੱਲੋ ਉਹਨਾਂ ਨੇ ਗੱਲ ਸਾਨੂੰ ਠੀਕ ਲੱਗੀ ਵੀ ਉਹਨਾਂ ਨੇ ਇਹ ਗੱਲ ਬਾਖਿਆਦਾ ਕਿ ਜੀ ਵੀ ਮੈਂ ਜਿਹੜੇ ਲੈਬ ਆ ਉਹ ਨਹੀਂ ਗਾਉਂਗਾ ਵੀ ਮੈਂ ਇਥੋਂ ਮੰਗ ਬਹੁਤ ਕਰਦੇ ਆ ਕਿਉਂਕਿ ਜਿਹੜੇ ਸ਼ਰਾਰਤੀ ਅਨਸਰ ਤੁਹਾਨੂੰ ਪਤੀ ਆ ਜੀ ਹਮੇਸ਼ਾ ਹਰਕਤਾਂ ਹੁੰਦੀ ਨੇ ਉਹਨਾਂ ਨੇ ਵੀ ਇਹ ਗੱਲ ਕੀਤੀ ਆ ਵੀ ਮੈਂ ਗੀਤ ਜਿਹੜਾ ਉਹ ਬਿਲਕੁਲ ਨਹੀਂ ਗਾਉਂਗਾ ਲੈਬ ਜੇ ਮੈਂ ਗਾਉਂਗਾ ਤਾਂ ਉਹ ਜਿਹੜੇ ਮੰਨ ਕੇ ਚੱਲੋ ਪੈਰਾ ਹੈਗਾ ਤਾਂ ਕੱਟ ਕੇ ਗਾਉਂਗਾ ਜੀ ਦੋਸ਼ ਨਹੀਂ ਲੱਗੇ ਜੀ ਪਹਿਲਾਂ ਤਾਂ ਇਹ ਸਾਰੇ ਭਰਾ ਜੀ ਮੇਰੇ ਵੱਡੇ ਮੈਂ ਵੀਡੀਓ 'ਚ ਵੀ ਕਿਹਾ ਸੀਗਾ ਵੀ ਵੀ ਜਿਹੜਾ ਵੀ ਸਰਪੰਚ ਹੁੰਦਾ ਉਹ ਪਿੰਡ ਦਾ ਮੁਖੀ ਹੁੰਦਾ ਪਿੰਡ ਦਾ ਮੋ ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ ਮੈਂ ਹੁਣ ਵੀ ਕਹਣਾ ਵੀ ਸਾਰੇ ਵੱਡੇ ਭਰਾ ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ ਸੋ ਇਹ ਵੀਰੇ ਵੱਡੇ ਭਰਾ ਜੀ ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹ ਹੀ ਕਹਿਣਾ ਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਵੀ ਪਲਾਤੀ ਆਪਾਂ ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਚਲੋ ਤੁਹਾਨੂੰ ਦੇਖਣਗੇ ਜਿੰਨੇ ਵੀ ਭਰਾ ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ ਕਿਤੇ ਵੀ ਇੰਜੋਏ ਕਰਦੇ ਹੋ ਤਾਂ ਤੁਸੀਂ ਇਹ ਗਾਣਾ ਨਾਂ ਲਗਾਓ ਕੋਈ ਹੋਰ ਗਾਣਾ ਲਵਾ ਲਓ ਕੱਲ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ ਕਿਉਂਕਿ 1 ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ ਸੋ ਆਪਣੇ ਹੋਰ ਬਥੇਰੇ ਗਾਣੇ ਆ ਲੱਖਾਂ ਗਾਣੇ ਆਉਂਦੇ ਆ ਆਪਾਂ ਜੇ ਇੰਜੋਏ ਕਰਨਾ ਕਿਸੇ ਹੋਰ ਗਾਣੇ ਤੇ ਇੰਜੋਏ ਕਰ ਲਓ ਸੋ ਪਲੀਜ਼ ਭਾਈਚਾਰਾ ਬਣਾ ਕੇ ਰੱਖੋ ਤੇ ਮੈਂ ਫੇਰ ਜਿੰਨੇ ਵੀ ਭਰਾ ਸਰਪੰਚ ਭਰਾ ਬੈਠੇ ਆ ਜਿੰਨੇ ਉਰੇ ਮੌਜੂਦ ਨੇ ਉਹਨਾਂ ਤੋਂ ਨਹੀਂ ਜਿੰਨੇ ਵੀ ਪੰਜਾਬ ਚ ਪੂਰੇ ਇੰਡੀਆ ਚ ਪੂਰੇ ਵਰਲਡ ਚ ਲਾ ਲਓ ਜਿੱਥੇ ਜਿੱਥੇ ਵੀ ਸਰਪੰਚਾਂ ਸਾਰੇ ਸਰਪੰਚਾਂ ਤੋਂ ਮਤਲਬ ਤੈਰ ਦਿਲ ਤੋਂ ਮਾਫੀ ਮੰਗਦਾ ਜੇ ਛੋਨ ਨੂੰ ਸਰਪੰਚਾਂ ਤੋਂ ਛੱਡੋ ਕਿਸੇ ਵੀ ਬੰਦੇ ਤੋਂ ਜੇ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਤਾਂ ਆਪ ਦਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ ਤੁਹਾਡੇ ਚਰਨਾਂ ਦੀ ਧੂੜ ਆ ਤੁਹਾਡੇ ਬੱਚੇ ਆ ਕਈ ਵਾਰ ਬੰਦੇ ਨੂੰ ਨਹੀਂ ਪਤਾ ਲੱਗਦਾ ਗਲਤੀ ਹੋ ਜਾਂਦੀ ਹੈ ਬਾਈ ਸਰ ਹੱਲ ਕੀ ਨਿਕਲੇ ਕੋਈ ਸੋਲੂਸ਼ਨ ਕੀ ਨਿਕਲੇ ਹੱਲ ਜੀ ਅਸੀਂ ਬੀ ਪਲਾਤੀ ਬਾਕੀ ਚਲੋ ਆਰਾਮ ਬਾਈ ਜਿੰਨੇ ਸਾਰੇ ਮੋਤਵਾਰ ਬੰਦੇ ਹੀ ਬੈਠੇ ਆ ਬਾਈ ਹੁਣ ਦੱਸ ਦੇਣਗੇ ਬੀਪੀ ਆ ਨਾ ਜੀ ਮੇਨ ਬੀ ਪਲਾਤੀ ਬਾਕੀ ਗਾਣਾ ਸਾਰੇ ਕਿਤੇ ਵੀਪ ਲੱਗ ਜਾਣੀਆਂ ਬਾਕੀ ਮੈਂ ਆਪਦੇ ਸੋਸ਼ਲ ਮੀਡੀਆ ਤੋਂ ਲਾਈਵ ਹੋ ਕੇ ਪਾ ਦੂੰਗਾ ਵੀ ਕਿਤੇ ਵੀ ਇਹ ਗਾਣਾ ਹੁਣ ਨਾ ਯੂਜ਼ ਕੀਤਾ ਜਾਵੇ ਤੇ ਜਿੱਥੇ ਤੁਸੀਂ ਡੀਜੇ ਤੇ ਲਵਾਉਣਾ ਉਥੇ ਨਾ ਲਵਾਓ ਤੇ ਸਰ ਸਭ ਤੋਂ ਵੱਡੀ ਗੱਲ ਆ ਦੋ ਸ਼ੋਅ ਲਾਇਆ ਤੁਹਾਡੇ ਬਲੋਗ ਗਾਣਾ ਵੀ ਨਹੀਂ ਗਾਇਆ ਗਿਆ ਇਹਨੂੰ ਕਿਵੇਂ ਦੇਖਦੇ ਕਿਹੜਾ ਜੀ ਮੰਨ ਲਓ ਸਰਪੰਚ ਵਾਲਾ ਗਾਣਾ ਨਹੀਂ ਗਾਇਆ ਦੋ ਸ਼ੋਅ ਲਾ ਕੇ ਤੁਸੀਂ ਫੇਰ ਵੀ ਲੋਕਾਂ ਦੀ ਮੰਗ ਸੀ ਤੁਸੀਂ ਗਾਣਾ ਨਹੀਂ ਇਹਨੂੰ ਕਿਵੇਂ ਦੇਖ ਹਾਂ ਉਹ ਤਾਂ ਬਾਈ ਇਦਾਂ ਜੀ ਵੀ ਜਿਵੇਂ ਹੁਣ ਕਈ ਵਾਰ ਕੋਈ ਬੰਦਾ ਆਉਂਦਾ ਜੀ ਉਹ ਆ ਕੇ ਕਹਿੰਦਾ ਬਾਈ ਉਹ ਗਾਣਾ ਗਾ ਤੁਸੀਂ ਹੋਰ ਦਾ ਹੋਰ ਜੀ ਅੱਜ ਮੈਂ ਤੁਸੀ ਪਤਾ ਕਰ ਲਿਓ ਜੀਰੇ ਜੀਰੇਪਿੰਡ ਦਾ ਹੀ ਮੌਜੂਦਾ ਸਰਪੰਚ ਆ ਬਾਈ ਗੁਰਪ੍ਰੀਤ ਸਰਪੰਚ ਮੈਂ ਉਹਨਾਂ ਦੇ ਸ਼ੋਹ ਲਾ ਕੇ ਆਇਆ ਜੀ ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਸੀ ਆਪਦਾ ਉਹਦਾ ਬਾਈ ਦਾ ਵਿਆਹ ਸੀ ਗੋਪੀ ਸਰਪੰਚ ਬਰਾੜ ਦਾ ਤੇ ਉੱਥੇ ਮੈਨੂੰ ਤਿੰਨ ਚਾਰ ਬੰਦਿਆਂ ਨੇ ਕਿਹਾ ਮੈਨੂੰ ਕਹਿੰਦੇ ਬਾਈ ਵੀ ਸ਼ੋ ਅੱ비 ਗਾਣਾ ਲਾ ਮੈਂ ਉਹਨੂੰ ਕਿਹਾ ਮੈਂ ਕਿਹਾ ਬਾਈ ਵੀ ਆਪਣਾ ਭਰਾ ਆਗਾ ਮੌਜੂਦਾ ਸਰਪੰਚ ਆ ਤੇ ਯਾਰ ਕਾ ਨੂੰ ਮੈਂ ਕਿਹਾ ਤੁਹਾਨੂੰ ਪਤਾ ਹੀ ਆ ਵੀ ਆਪਣਾ ਰੌਲਾ ਚੱਲੀ ਜਾਂਦਾ ਹਨਾ ਤੇ ਉਹ ਸਮਝ ਗਏ ਬਾਈ ਤੇ ਕੱਲ ਵਾਲੇ ਸ਼ੋਅ ਤੇ ਵੀ ਇਦਾਂ ਹੋਇਆ ਲੋਕ ਸਮਝ ਜਾਂਦੇ ਆ ਬਾਈ ਜੇ ਤੁਸੀਂ ਪਿਆਰ ਨਾ ਕਹਿੰਦੇ ਤਾਂ ਹਰ ਇੱਕ ਬੰਦਾ ਸਮਝ ਜਾਂਦਾ ਜੇ ਤੁਸੀਂ ਆਕੜ ਨਾ ਕਹੋਗੇ ਵੀ ਯਾਰ ਜਾ ਮੈਂ ਨਹੀਂ ਗਾਉਂਦਾ ਤੇ ਫਿਰ ਉਹ ਆਕੜ ਨਾ ਫਿਰ ਤੁਹਾਨੂੰ ਪਤਾ ਹੀ ਆ ਆਕੜ ਦਾ ਮਸਲੇ ਵਿਗੜ ਜਾਂਦੇ ਆ ਸੋ ਸੋਡੇ ਕੋਲੋਂ ਲਾਈਵ ਜਾਨਕੀ ਇਹ ਗਾਣਾ ਗਾਇਆ ਨਹੀਂ ਜਾਊ ਸਟੇਟ ਨਹੀਂ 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 ਗਾਉਂਦੇ ਵੀਰੇ ਨਹੀਂ ਗਾਉਂਦੇ ਜੇ ਗਾਇਆ ਜਾਊ ਤਾਂ ਇਹ ਟੱਪਾ ਨਹੀਂ ਗਾਇਆ ਜਾਊ ਮਤਲਬ ਮੇਨ ਗੱਲ ਇਹ ਆ ਵੀ ਜਿਹੜੀਆਂ ਇਹ ਲਾਈਨਾਂ ਨੇ ਇਹ ਨਹੀਂ ਗਾਈਆਂ ਜਾਣਗੀਆਂ ਹਾਂ ਜੀ ਹਾਂ ਸਰ ਜਿਹੜਾ ਇਹ ਅੱਜ ਮਸਲਾ ਹੱਲ ਹੋਇਆ ਹੈਗਾ ਇਹਨੂੰ ਪਿਆਰ ਸਤਿਕਾਰ じゃ ਕਹਿ ਰਹੇ ਤੁਸੀਂ ਪਿਆਰ ਸਤਿਕਾਰ ਹੀ ਹੈ ਜੀ ਇਹ ਸਾਰੇ ਵੱਡੇ ਭਰਾ ਆ ਗਏ ਵੱਡੇ ਭਰਾ ਬੈਠੇ ਆ ਵੱਡੇ ਭਰਾ ਪਿਓ ਵਰਗੇ ਹੁੰਦੇ ਆ ਇਹ ਪਿਆਰ ਸਤਿਕਾਰ ਹੀ ਹੈ ਜੀ ਜੇ ਪਿਆਰ ਸਤਿਕਾਰ ਨਾ ਹੁੰਦਾ ਤਾਂ ਇਹ ਮਸਲਾ ਪਹਿਲਾਂ ਹੀ ਵਧਿਆ ਹੋਇਆ ਹੋਰ ਵੱਧ ਜਾਣਾ ਸੀ ਸਮਝਦੇ ਹੋ ਨਾ ਤੇ ਹਾਂ ਜੀ ਜੀ ਨੀ ਨੀ ਬਹੁਤ ਸ਼ੁਕਰੀਆ ਬਾਈ ਤੁਹਾਡੇ ਬਰਨਾਲਾ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਸਰ ਅਮਨੰਦਰ ਅੱਜ ਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਇਹ ਜੀ ਬਸ ਪਿਆਰ ਨਾਲ ਰਹੋ ਸਾਰੇ ਜਣੇ ਭਾਈਚਾਰਾ ਬਣਾ ਕੇ ਰੱਖੋ ਤੇ ਛੋਟਾ ਜਿਹਾ ਪੰਜਾਬ ਆਪਣਾ ਬਹੁਤ ਹੀ ਥੋੜੇ ਜੇ ਲੋਕ ਰਹਿੰਦੇ ਆ ਆਪਾਂ ਅੱਧਾ ਪੰਜਾਬ ਆਪਣਾ ਬਾਹਰ ਚੱਲ ਗਿਆ